ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਆਪ ਇਹ ਪਾਲਕੀ ਵੇਖ ਰਹੇ ਹੋ ਜੀ, ਇਹ ਪਾਲਕੀ ਹਨੂੰਮਾਨਗੜ੍ਹ ਤੋਂ ਸੰਗਰੀਆ ਰੋਡ ਪਿੰਡ ਮਾਣਕਸਰ ਵਿਖੇ ਤਿਆਰ ਕੀਤੀ ਗਈ ਹੈ। ਜਿਨ੍ਹਾਂ ਸੰਗਤਾਂ ਨੂੰ ਨਗਰ ਕੀਰਤਨ ਵਾਸਤੇ ਪਾਲਕੀ ਦੀ ਲੋੜ ਹੋਵੇ, ਉਹ ਆਪ ਜੀ ਭਾਈ ਸੰਪਰਕ ਕਰ ਸਕਦੇ ਹੋ। ਆਪ ਜੀ ਨੂੰ ਲਾਸਟ ਦੇ ਵਿੱਚ ਨੰਬਰ ਦਿੱਤਾ ਜਾਊਗਾ ਇਸ ਵੀਡੀਓ ਦੇ ਵਿੱਚ। ਸੋ ਵੇਖੋ ਜੀ, ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਇਹ ਪਾਲਕੀ ਤਿਆਰ ਕੀਤੀ ਗਈ ਹੈ। ਹਨੂੰਮਾਨਗੜ੍ਹ ਤੋਂ ਸੰਗਰੀਆ ਰੋਡ ਤੇ ਜੋ ਪਿੰਡ ਹੈ ਮਾਣਕਸਰ, ਉੱਥੇ ਇਹ ਪਾਲਕੀ ਤਿਆਰ ਕਰਵਾਈ ਗਈ ਹੈ। ਬਹੁਤ ਹੀ ਸੁੰਦਰ ਪਾਲਕੀ ਹੈ। ਆਪ ਜੀ ਜੋ ਭਾਈ ਨਗਰਾਂ ਦੇ ਵਿੱਚ ਨਗਰ ਕੀਰਤਨ ਦੀ ਸੇਵਾ ਕਰਦੇ ਹੋ ਗੁਰਪੁਰਬ ਤੇ, ਸੋ ਇਸ ਪਾਲਕੀ ਦੇ ਵਾਸਤੇ ਆਪ ਜੀ ਸੰਪਰਕ ਕਰ ਸਕਦੇ ਹੋ, ਭਾਈ ਸੇਵਾ ਲੈ ਸਕਦੇ ਹੋ। ਇਹ ਅੰਦਰ ਤੋਂ ਵੇਖੋ ਪਾਲਕੀ ਕਿੱਡੇ ਸੁੰਦਰ ਤਰੀਕੇ ਦੇ ਨਾਲ ਤਿਆਰ ਕਰਵਾਈ ਗਈ ਹੈ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿਰਾਜਮਾਨ ਹੁੰਦੇ ਹਨ। ਤਾਂ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਪਾਲਕੀ ਨੂੰ ਸਜਾਇਆ ਗਿਆ ਹੈ। ਆਪ ਜੀ ਸੰਗਤਾਂ ਸੰਪਰਕ ਕਰ ਸਕਦੇ ਹੋ ਜੀ। ਹਨੂੰਮਾਨਗੜ੍ਹ ਦੇ ਲਾਗੇ ਦੀਆਂ ਜਿੰਨੀਆਂ ਵੀ ਸੰਗਤਾਂ ਹਨ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਤਾਂ ਕਿ ਹਰ ਨਗਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਜੋ ਵੀ ਨਗਰ ਕੀਰਤਨ ਦੇ ਵਿੱਚ ਪਾਲਕੀ ਦੀ ਸੇਵਾ ਜਿਸ ਨੂੰ ਵੀ ਲੋੜ ਹੋਵੇ, ਉਹ ਆਪ ਜੀ ਭਾਈ ਇਹਨਾਂ ਨਾਲ ਸੰਪਰਕ ਕਰਕੇ ਇਹ ਪਾਲਕੀ ਦੀ ਸੇਵਾ ਲੈ ਸਕਦੇ ਹੋ। ਇਹ ਇਹਨਾਂ ਦਾ ਨੰਬਰ ਹੈ ਜੀ।